ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ।
ਹਾਂਜੀ, ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ, ਆਸਾ ਬਾਣੀ ਨਹੀਂ ਕਹਿ ਦੇਣਾ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ।
ਏਕ ਅਨੇਕ ਵਿਆਪਕ ਪੂਰਕ, ਜਤ ਦੇਖਾਉ ਤਤ ਸੋਈ। ਮਾਇਆ ਚਿੱਤਰ ਬਚਿੱਤਰ ਵਿਮੋਹਿਤ।
ਜਤ ਦੇਖੋ ਤਤ ਸੋਈ, ਤਤ ਪੋਲਾ ਬੋਲਣਾ। ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਵਿਚਿੱਤਰ ਤੇ ਠਮਕ ਲਾ ਦੇਣੀ ਹੈ, ਵਿਮੋਹਿਤ ਤੇ ਵਿਸਰਾਮ ਹੈ।
ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਨ ਸਤ ਸਹੰਸ ਜੈਸੇ।
ਇਹ ਵੀ ਵਿਸਰਾਮ ਧਿਆਨ ਨਾਲ ਹੋਣਾ। ਸੂਤ ਏਕ, ਇੱਥੇ ਠਮਕ ਹੈ। ਮਨ ਸਤ ਸਹੰਸ ਜੈਸੇ, ਮਨ ਨਾਣੇ ਨਾਲ ਉਚਾਰਨ ਕਰਨਾ, ਆਮ ਮਾਨੀ ਕਹਿ ਜਾਂਦੇ ਆ।
ਸੂਤ ਏਕ ਮਨ ਸੰਤ ਸਹੰਸ ਜੈਸੇ।
ਉਹਨੇ ਸੰਤ ਨਹੀਂ,
ਸੂਤ ਏਕ ਮਨ ਸਤ ਸਹੰਤ ਜੈਸੇ।
ਸਹੰਤ ਨਿਕਲ ਗਿਆ ਹੁਣ, ਸਹੰਸ ਜੈਸੇ।
ਸੂਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਜਲ ਤਰੰਗ ਅਰ ਫੇਨ ਬੁੱਧ ਬੁਧਾ, ਜਲ ਤੇ ਭਿੰਨ ਨ ਹੋਈ।
ਜਲ ਤੇ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਪਾਠ ਹੈ। ਜਲ ਤੇ ਭਿੰਨ ਨਾ ਹੋਈ।
ਇਹੋ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਣ ਨ ਹੋਈ।
ਵਿਚਰਤ ਪਾਤੇ ਯਮਕ ਲਾ ਦੇਣੀ ਹੈ।
ਮਿਥਿਆ ਭਰਮ ਅਰ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੋ ਕ੍ਰਿਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਾਟ ਘਾਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ।
ਆਸਾ ਆਨੀ ਲੈ ਕੁੰਭ ਭਰਾਈ ਲੈ ਉਦਕ।
ਆਨੀ ਲੈ ਕੁੰਭ ਭਰਾਈ ਲੈ ਊਦਕ।
ਠਾਕੁਰ ਕੋ ਇਸਨਾਨ ਕਰੋ, ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬਿਆਲੀਸ ਨਹੀਂ ਕਹਿਣਾ, ਬਿਆਲੀਸ, ਈੜੀ ਵੀ ਵਿੱਚ ਹੈ ਨਾ। ਬਿਆਲੀਸ ਲੱਖ ਜੀ ਜਲ ਮਹਿ ਹੋਤੇ।
ਬੀਠਲ ਭੈਲਾ ਕਾਇ ਕਰੋ, ਜਤਰ ਜਾਉ ਤਤ ਬੀਠਲ ਭੈਲਾ। ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਆਨੀ ਲੈ ਫੂਲ ਪਰੋਈ ਲੈ ਮਾਲਾ।
ਜਿਹੜਾ ਲੇ ਪਦ ਹੈ ਨਾ, ਇਹ ਤੋਂ ਪਹਿਲਾਂ ਡੈਸ਼ ਦੇ ਕੇ ਬੋਲਣਾ। ਆਨੀ ਲੈ ਫੂਲ ਪਰੋਈ ਲੈ ਮਾਲਾ।
ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਭਵਰਹਿ, ਬੀਠਲ ਪਹਿਲਾ ਕਾਇ ਕਰੋ।
ਪਹਿਲੇ ਇੱਥੇ ਯਮਕ ਲਾ ਦੇਣੀ ਹੈ। ਬਾਸ ਲਈ ਹੈ ਭਵ ਰਹਿ, ਇੱਥੇ ਵਿਸਰਾਮ। ਬੀਠਲ ਪਹਿਲਾ ਕਾਇ ਕਰੋ।
ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਠਾਕਰ ਨਹੀਂ ਕਹਿਣਾ, ਠਾਕੁਰ ਔਂਕੜ ਹੈਗਾ।
ਠਾਕੁਰ।
ਆਨੀ ਲੈ ਕਸ ਕੇ ਬੋਲਣਾ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ।
ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਈਬੈ ਬੀਠਲ ਊਬੈ ਬੀਠਲ,
ਬੱਬਿਆਂ ਨਾਲ ਨਹੀਂ ਬੋਲਣਾ। ਈਬੈ ਬੀਠਲ ਊਬੈ ਬੀਠਲ,
ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ।
ਬੀਠਲ ਬਿਨ ਸੰਸਾਰ ਨਹੀਂ।
ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ।
ਪੂਰ ਰਹਿਓ ਤੂੰ ਸਰਬ ਮਹੀ।
ਆਸਾ। ਮਨ ਮੇਰੋ ਗਜ, ਜਿਹਬਾ ਮੇਰੀ ਕਾਤੀ।
ਗਜ ਪੋਲਾ ਬੋਲਣਾ, ਕਾਤੀ ਪਦ ਕਸ ਕੇ ਬੋਲਣਾ।
ਮਪ ਮਪ ਕਾਟਾ,
ਮਪ ਮਪ ਵੀ ਪੋਲੇ ਪਦ ਉਚਾਰਨ ਕਰਨੇ।
ਜਮ ਕੀ ਫਾਸੀ। ਕਹਾ ਕਰਉ ਜਾਤੀ, ਕਹਾ ਕਰਉ ਪਾਤੀ।
ਕਹਿ।
ਕਹਾ ਪਹਿਲਾਂ ਕਹਾ, ਦੂਜਾ ਕਹਿ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ।
RAM ਕੋ ਨਾਮ ਜਪਾਉ ਦਿਨ ਰਾਤੀ। ਰਹਾਉ। ਰੰਗਨ ਰੰਗਾਉ ਸੀਵਨ ਸੀਵਾਉ, RAM ਨਾਮ ਬਿਨ ਘਰੀ ਨਾ ਜੀਵਾਉ।
ਹਾਂ, ਘਰੀ ਨਾ ਜੀਵਉ।
ਭਗਤ ਕਰਾਉ ਹਰ ਕੇ ਗੁਣ ਗਾਵਾਉ, ਆਠ ਪਹਿਰ ਆਪਣਾ ਖਸਮ ਧਿਆਵਾਉ। ਸੋਇਨੇ ਕੀ ਸੂਈ, ਸੋਇਨੇ ਕੀ ਸੂਈ, ਰੂਪੇ ਕਾ ਧਾਗਾ। ਰਾ ਨਾਮੇ ਕਾ ਚਿੱਤ ਹਰ ਸਿਉ ਲਾਗਾ।
ਹਰ ਸੋ ਲਾਗਾ, ਸਿਉ ਨਹੀਂ ਹੈ। ਆਸਾ। ਸਾਂਪ ਕੁੰਚ ਛੋਡੈ, ਸਾਪ ਕੁੰਚ ਛੋਡੈ, ਬਿਖ ਨਹੀਂ ਛਾਡੈ। ਉਦਕ ਮਾਹੇ ਜੈਸੇ ਬਾਗ ਧਿਆਨ ਮਾਡੈ। ਕਾਹੇ ਕਉ ਕੀਜੈ ਧਿਆਨ ਜਪੰਨਾ, ਜਬ ਤੇ ਸੁਧ ਨਾਹੀ ਮਨ ਆਪਣਾ। ਰਹਾਉ। ਜਬ ਤੇ ਇੱਥੇ ਵਿਸਰਾਮ ਲਾ ਦੇਣਾ। ਸੁਧ ਨਾਹੀ ਮਨ ਆਪਣਾ। ਰਹਾਉ। ਸਿੰਘ ਚ ਭੋਜਨ ਜੋ ਨਰ ਜਾਣੈ, ਐਸੇ ਹੀ ਠੱਗ ਦੇਵ ਬਖਾਨੈ। ਇਹ ਠੱਗ ਦੇਵ ਸੰਬੰਧਕ ਵਿੱਚ ਡੈਸ਼ ਜੀ ਲਾ ਕੇ ਬੋਲਣਾ, ਕਸ ਕੇ ਬੋਲਣਾ।
ਨਾਮੇ ਕੇ ਸੁਆਮੀ ਲਾਹੇ ਲੈ ਝਗਰਾ, RAM ਰਸਾਇਣ ਪੀਓ ਰੇ ਦਗਰਾ।
ਆਸਾ ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ।
ਆਸਾ ਤੇ ਨਾ ਭਾਵਸੀ।
ਰਾਮਾ ਭਗਤਾ ਹੈ ਚੇਤੀ ਵਾਲੇ, ਅਚਿੰਤ ਮਨ ਰਾਖਸੀ। ਕੈਸੇ ਮਨ ਤਰਹਿ ਗਾਰੇ, ਸੰਸਾਰ ਸਾਗਰ ਬਿਖੈ ਕੋ ਬਨਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਕੈਸੇ ਮਨ ਤਰਹਿਗਾ ਰੇ, ਇੱਥੇ ਵਿਸਰਾਮ ਹੈ। ਸੰਸਾਰ ਸਾਗਰ ਬਿਖੈ ਕੋ, ਇੱਥੇ ਠਮਕ ਲਾ ਦੇਣੀ ਹੈ। ਕੋ ਬਣਾ ਨਹੀਂ ਪਾਠ ਕਰਨਾ ਹੈ, ਬਣਾ ਵੱਖਰਾ ਕਹਿਣਾ ਹੈ।
ਝੂਠੀ ਮਾਇਆ ਦੇਖ ਕੈ ਭੂਲਾ ਰੇ ਮਨਾ। ਰਹਾਉ। ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ। ਸੰਤਹਿ ਕੈ ਪ੍ਰਸਾਦ ਨਾਮਾ ਹਰ ਭੇਟੁਲਾ।
ਨਾਮਾ ਹਰ ਭੇਟੁਲਾ।
ਪ੍ਰਸਾਦ।
ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ।
ਇਹ ਰਵਿਦਾਸ ਹੀ ਉਚਾਰਨ ਕਰਨਾ ਹੈ, ਰਵਿਦਾਸ ਨਹੀਂ ਕਹਿਣਾ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਹਾਂ, ਭ੍ਰਿੰਗ ਉਚਾਰਨ ਕਰਨਾ, ਰਾਰੇ ਨੂੰ ਸਿਆਰੀ ਲਾ ਕੇ ਭਰੰਗ ਨਹੀਂ ਕਹਿਣਾ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਏਕ ਦੋਖ ਬਿਨਾਸ਼ ਪੰਚ ਦੋਖ ਅਸਾਧ ਜਾਮਹਿ।
ਅਸਾਧ ਪਦ ਤੇ ਠਮਕ ਲਾ ਦੇਣੀ ਹੈ। ਪੰਜ ਦੁਖ ਅਸਾਧ ਜਾਮਹਿ।
ਤਾ ਕੀ ਕੇਤਕ ਆਸ।
ਤਾ ਕੀ ਸੰਬੰਧਕ ਪਾਠ ਹੈ, ਤਾ ਕੀ ਕੇਤਕ ਆਸ।
ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਮਾਰੋ ਦੋਸਾ
ਮਾਧੋ, ਹਾਂਜੀ, ਮਾਧੋ ਪਦ ਤੇ ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਰਹਾਉ।
ਰਹਾਉ।
ਤ੍ਰਿਗਦ ਜੋਨ ਅਚੇਤ ਸੰਭਵ।
ਸੰਭਵ, ਹਾਂ ਸੰਭਵ ਉਚਾਰਨ ਕਰਨਾ। ਤ੍ਰਿਗਦ ਜੋਨ ਅਚੇਤ ਸੰਭਵ।
ਪੁੰਨ ਪਾਪ ਅਸੋਚ ਮਾਨੁਖਾ ਅਵਤਾਰ ਦੁਲੱਭ।
ਮਨੁੱਖਾ ਅਵਤਾਰ ਦੁਲੱਭ।
ਤਿਹੀ ਸੰਗਤ ਪੋਚ।
ਤਿਹੀ ਉਚਾਰਨ ਕਰਨਾ, ਤੇਹੀ ਨਹੀਂ ਕਹਿਣਾ। ਮਾਨੁੱਖਾ ਅਵਤਾਰ ਦੁਲੱਭ ਤਿਹੀ ਸੰਗਤ ਪੋਚ।
ਜੀ ਜੰਤ ਜਹਾ ਜਹਾ ਲਗ ਕਰਮ ਕੇ ਬਸ ਜਾਏ। ਕਾਲ ਫਾਸ ਅਬੱਧ ਲਾਗੇ ਕਛ ਨਾ ਚਲੈ ਉਪਾਏ।
ਅਬੱਧ ਹੀ ਉਚਾਰਨ ਕਰਨਾ, ਅਬਦ ਨਹੀਂ ਕਹਿਣਾ।
ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਣ ਤਪ ਗੁਰ ਗਿਆਨ।
ਇਹ ਵਿਸਰਾਮ ਧਿਆਨ ਨਾਲ ਲਾਉਣਾ। ਰਵਿਦਾਸ ਦਾਸ ਉਦਾਸ, ਇੱਥੇ ਠਮਕ ਲਾ ਦੇਣੀ ਹੈ। ਤਾਜ ਭ੍ਰਮ, ਇੱਥੇ ਵਿਸਰਾਮ ਹੈ।
ਰਵਿਦਾਸ ਦਾਸ ਉਦਾਸ ਤਾਜ ਭ੍ਰਮ ਤਪਨ ਤਪ ਗੁਰ ਗਿਆਨ।
ਭਗਤ ਜਨ ਭੈ ਹਰਨ।
ਹਾਂ, ਭਗਤ ਜਨ ਭੈ ਭਗਤ ਜਨ ਭੈ ਹਰਨ, ਇੱਥੇ ਵਿਸਰਾਮ।
ਪਰਮਾਨੰਦ ਕਰਹੁ ਨਿਦਾਨ।
ਆਸਾ ਸੰਤ ਤੁਜੀ ਤਨ ਸੰਗਤ ਪ੍ਰਾਨ।
ਸੰਤ ਤੁਜੀ ਤਨ, ਇੱਥੇ ਵਿਸਰਾਮ। ਸੰਗਤ ਪ੍ਰਾਨ।
ਸਤਿਗੁਰ ਗਿਆਨ ਜਾਣੈ।
ਗਿਆਨ ਤੇ ਵਿਸਰਾਮ ਲਾ ਦਿਓ।
ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਚੀ ਸੰਗਤ ਸੰਤ ਕਥਾ ਰਸ। ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਸੰਤ ਜੀ ਸੰਗਤ, ਇੱਥੇ ਵਿਸਰਾਮ। ਸੰਤ ਕਥਾ ਰਸ, ਇੱਥੇ ਦੋ ਡੰਡੀਆਂ ਹਨ। ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਰਹਾਉ। ਸੰਤ ਆਚਰਣ ਸੰਤ ਚੋ ਮਾਰਗ। ਸੰਤ ਸੰਤ ਚ ਓਲਗ ਓਲਗਣੀ।
ਸੰਤ।
ਅਹ ਸੰਤ ਆਚਰਨ ਸੰਤ ਚੋ ਮਾਰਗ, ਇੱਥੇ ਵਿਸਰਾਮ। ਸੰਤਚ, ਇਹ ਪਾਠ ਇਕੱਠਾ ਹੀ ਕਰਨਾ ਹੈ, ਇੱਥੇ ਯਮਕ ਲਾ ਦੇਣੀ ਹੈ। ਸੰਤਚ ਓਲਗ ਓਲਗਣੀ।
ਔਰ ਇਕ ਮਾਗਉ ਭਗਤ ਚਿੰਤਾਮਣ। ਜਣੀ ਲਖਾਵਉ ਅਸੰਤ ਪਾਪੀਸਣ।
ਜਣੀ ਲਖਾਵਹੁ, ਹਾਹਾ ਵੀ ਹੈ ਨਾਲ, ਅਸੰਤ ਪਾਪੀਸਣ ਪਾਠ ਇਕੱਠਾ ਹੀ ਕਰਨਾ ਹੈ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਸੰਤ ਅਨੰਤਾ ਅੰਤਰ ਨਾਹੀ।
ਆਸਾ ਤੁਮ ਚੰਦਨ ਹਮ ਇਰੰਡ ਬਾਪੁਰੇ, ਇਸ ਨੂੰ ਇਰ- ਅਰਿੰਡ ਕਹਿ ਜਾਂਦੇ ਹਨ, ਇਰੰਡ ਉਚਾਰਨ ਕਰਨਾ ਹੈ। ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਉ। ਤੁਮ ਮਖ ਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ। ਮਧੁਪ ਜੈਸੇ ਮਧੁਪ ਮਖੀਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵਨਾ ਕੀਨੀ, ਕਹਿ ਰਵਿਦਾਸ ਚਮਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।